ਗੁੱਡਾ ਡਾਲਿਆ। ਲਓ ਜੀ, ਸਾਡਾ ਚਾਚਾ ਜੀ ਵੀ ਗੁੱਡਾ ਲੈ ਆਏ ਫੜ ਕੇ। ਠੀਕ ਹੈ ਜੀ, ਅੱਜ ਦਾ ਮਾਹੌਲ ਵੀ ਉਦਾਂ ਦੇ ਕੱਲ ਵਰਗਾ ਹੀ ਆ, ਲੋਹੜੀ ਵਰਗਾ ਹੀ, ਕਿਉਂਕਿ ਹਵਾ ਅੱਗੇ ਉਨੀ ਚੱਲ ਰਹੀ ਹੈ ਤੇ ਆਪਾਂ ਅੱਗ ਬਾਲੀ ਹੋਈ ਹੈ ਕੋਠੇ ਤੇ। ਹਵਾ ਅੱਗੇ ਉਨੀ ਕੀ ਚੱਲ ਰਹੀ ਹੈ ਮਾੜੀ ਮਾੜੀ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਅੱਜ ਹੈ ਜੀ ਮਾਘੀ ਦਾ ਦਿਨ ਤੇ ਤੁਸੀਂ ਦੇਖ ਸਕਦੇ ਹੋ ਮਾਹੌਲ, ਅਜੇ ਹਵਾ ਚੱਲ ਨਹੀਂ ਰਹੀ। ਇਹ ਫੇਰ ਉਹਨੇ ਕਿਵੇਂ ਚੱਲੇਗੀ ਦੋ ਵਜੇ ਤੋਂ ਬਾਅਦ। ਤੇ ਆਪਾਂ ਵੇਖ ਰਹੇ ਹਾਂ ਵੀ ਜਦੋਂ ਹਵਾ ਚੱਲੇ ਉਦੋਂ ਗੁੱਡਾ ਡਾਈਏ। ਆਪਾਂ ਗੁੱਡੇ ਸਾਂਭ ਕੇ ਬੈਠੇ ਹੋਏ ਆ, ਹਜੇ ਹੋਰ ਵੀ ਹੈਗੇ ਆ ਗੁੱਡੇ ਤਾਂ ਬਹੁਤ ਜ਼ਿਆਦਾ ਪਏ ਪਿੱਛੇ, ਵੱਡੇ ਛੋਟੇ ਸਾਰੇ ਪਏ। ਠੀਕ ਹੈ, ਪਤਾ ਨਹੀਂ ਹਵਾ ਚੱਲਦੀ ਨਹੀਂ ਪਈ। ਮੈਨੂੰ ਲੱਗਦਾ ਗੱਟੂ ਲੈ ਕੇ ਕਾਂਟੀਆਂ ਖੇਡਣੀਆਂ ਪੈਣੀਆਂ ਸਾਨੂੰ, ਹੈਨੀ? ਆਪਣੀਆਂ ਡੋਰਾਂ ਨਾਲ ਕਾਂਟੀਆਂ ਖੇਡਣੀਆਂ ਪੈਣਗੀਆਂ। ਬੁਲਾਉਣਾ ਮੁੰਡਿਆਂ ਨੂੰ, ਕਾਂਟੀਆਂ ਖੇਡ ਲੈਂਦੇ ਫਿਰ ਆਪਾਂ। ਹਵਾ ਪਤਾ ਨਹੀਂ ਕੀ ਹੋ ਗਿਆ, ਹਵਾ ਨੂੰ ਚੱਲਦੀ ਨਹੀਂ ਪਈ ਹਵਾ। ਉਧਰ ਵੀ ਮੁੰਡੇ ਸਪੀਕਰ ਲਾ ਕੇ ਬੈਠਾ ਆ, ਪਤਾ ਨਹੀਂ ਕਿੱਥੇ ਗਿਆ ਹੁਣ। ਉਹ ਖਲੋਤਾ ਟੈਂਕੀ ਪਿੱਛੇ, ਤੇ ਇੱਧਰ ਵੀ ਉਹਨਾਂ ਨੇ ਲਾਇਆ ਵਾ, ਉਹ ਸਾਹਮਣੇ ਨੇ ਉਹ। ਤੇ ਆਪਾਂ ਬੰਦ ਕਰਤਾ ਕਿਉਂਕਿ ਮਜ਼ਾ ਤਾਂ ਆਉਣ ਨਹੀਂ ਰਿਹਾ, ਕੀ ਫਾਇਦਾ। ਆਹ ਵੇਖੋ ਬੱਚੇ ਸਾਰੇ ਆਪਣੇ ਹੱਥ ਪੈਰ ਹਿਲਾ ਰਹੇ ਨੇ ਵੀ ਕਿਸੇ ਬੰਨੇ ਹਵਾ ਚੱਲ ਜੇ, ਪਰ ਹੁਣ ਤੇ ਹਵਾ ਬਿਲਕੁਲ ਬੰਦ ਹੋ ਗਈ। ਬੁੱਲੇ ਦੀ ਹਵਾ ਰਹਿ ਗਈ ਤਾਂ ਦੀ, ਉਹ ਵੀ ਲੱਥਣ ਲੱਗ ਪਏ ਹੁਣ ਸਾਰੇ। ਉਹ ਸਾਹਮਣੇ ਕੋਲ ਚੜ੍ਹਦੇ ਪਏ ਨਾ, ਉਹ ਵੀ ਲੱਥਣ ਲੱਗ ਪਏ ਸਾਰੇ। ਪਤਾ ਨਹੀਂ ਕੀ ਚੱਕਰ ਆ। ਹੁਣ ਹਵਾ ਚੱਲੇਗੀ ਫਿਰ ਗੁੱਡੀ ਚੜ੍ਹੇਗੀ, ਨਹੀਂ ਤਾਂ ਗੁੱਡੇ ਇਦਾਂ ਹੀ ਪਏ ਰਹਿਣੇ ਆ। ਥੱਲੇ ਬਹੁਤ ਗੁੱਡਾ ਪਿਆ ਅਜੇ, ਇਦਾਂ ਹੀ ਪਏ ਰਹਿਣੇ ਆ। ਚਲੋ ਕੋਈ ਗੱਲ ਨਹੀਂ, ਦੇਖਦੇ ਆ। ਸਾਰੀ ਕਲਪ ਗਏ ਵੇਖ ਲਓ ਸਾਰੇ, ਹਵਾ ਬਿਲਕੁਲ ਨਹੀਂ ਚੱਲੀ ਅੱਜ। ਅੱਜ ਤੇ ਹਵਾ ਨੇ ਤਾਂ ਹੱਦ ਹੀ ਕਰਤੀ ਆ ਬਹੁਤ ਜ਼ਿਆਦਾ। ਆਹ ਜਿਹੜੇ ਬੰਦੇ ਆ ਨਾ, ਆਪਸ ਚ ਗਿੱਚੀਆਂ ਮਾਰਦੇ ਆ। ਇੱਕ ਆਹ ਜੇ ਕਿੱਥੇ ਗਿਆ ਵਾ, ਆਹ ਜੇ ਗਿੱਚੀਆਂ ਮਾਰਦੇ ਆਪਸ ਚ ਕਿ ਆ ਵੀ ਨਾਲ ਹੀ ਆ। ਉਹ ਇੱਕ ਪਰਿਓਂ ਦਿਆ ਵਾ, ਇੱਕ ਇੱਥੋਂ ਦਿਆ ਵਾ, ਇੱਕ ਆ ਆਪਣੇ ਘਰੋਂ ਦਿਆ ਵਾ। ਆਪਸ ਚ ਗਿੱਚੀਆਂ ਮਾਰਦੇ ਫਿਰਦੇ, ਹੋਰ ਨਹੀਂ ਕੋਈ ਤੇ ਵੀ ਗਿੱਚੀਆਂ ਪੈਂਦੀਆਂ ਹੀ ਆਪਸ ਚ। ਹੋਰ ਦੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆ। ਉਹ ਵੀ ਭਾਜੀ ਨੇ ਲੱਗੇ ਡਾਉਣ ਬਸ ਗੁੱਡਾ ਇੱਕ ਵੇਖਣ ਲੱਗਿਆ ਵੀ ਹਵਾ ਕਿੱਧਰ ਦੀ। ਲਓ ਜੀ, ਇੱਕ ਪ੍ਰੋਬਲਮ ਆ ਗਈ ਹੈ, ਸਾਡੇ ਬੀਬੀ ਜੀ ਥੋੜ੍ਹੇ ਜ਼ਿਆਦਾ ਨਹੀਂ ਠੀਕ ਤੇ ਉਹਨਾਂ ਨੂੰ ਲੈ ਕਰਕੇ ਆਪਾਂ ਆਏ ਹਾਂ ਇੱਥੇ ਜਲੰਧਰ ਹੋਸਪਿਟਲ 'ਚ। ਤੇ ਚਲੋ ਦੇਖਦੇ ਹਾਂ, ਮਹਾਰਾਜ ਮਿਹਰ ਹੀ ਕਰਨ, ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਸਹੀ ਸਲਾਮਤ ਰੱਖਣ। ਤੇ ਸੋ ਅਜੇ ਤੇ ਉਹ ਐਮਰਜੈਂਸੀ ਵਾਰਡ 'ਚ ਨੇ, ਮਤਲਬ ਐਮਰਜੈਂਸੀ ਰੂਮ 'ਚ ਲੈ ਕੇ ਗਏ ਨੇ। ਤੇ ਉਸ ਤੋਂ ਬਾਅਦ ਜੇ ਦੇਖੋ, ਜੇ ਰਿਪੋਰਟਾਂ ਕਰਨਗੇ, ਚੈੱਕਅਪ ਕਰਨਗੇ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਆ ਪ੍ਰੋਬਲਮ, ਕੀ ਆਈ ਆ ਕੀ ਨਹੀਂ। ਨਹੀਂ ਤਾਂ ਸਾਨੂੰ ਸਮਝ ਨਹੀਂ ਆ ਰਹੀ। ਕਈ ਡਾਕਟਰ ਨੂੰ ਦਿਖਾ ਲਿਆ ਸੀਗਾ ਬਟਾਲੇ ਵੀ, ਪਰ ਸਮਝ ਨਹੀਂ ਆ ਰਹੀ। ਤੇ ਹੁਣ ਅੰਦਰ ਲੈ ਕੇ ਗਏ ਆ, ਫਿਰ ਦੇਖਦੇ ਹਾਂ ਰਿਪੋਰਟ ਕੀ ਆਉਂਦੀ ਹੈ। ਤੇ ਚਲੋ ਅਸੀਂ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ ਐਂਡਿੰਗ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਠੀਕ ਹੈ ਜੀ, ਸੋ ਸਤਿ ਸ਼੍ਰੀ ਅਕਾਲ, ਅਲਵਿਦਾ।